ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਸ਼ਹਾਦਤ ਪੁਰਬ ਨੂੰ ਲੈ ਕੇ ਪਟਨਾ ਸਾਹਿਬ ਦੀ ਇਸ ਪਵਿੱਤਰ ਧਰਤੀ ਤੋਂ ਨਗਰ kirtan ਦੀ ਆਰੰਭਤਾ ਹੋਣ ਜਾ ਰਹੀ ਹੈ। ਗੁਰੂ ਕਾ ਬਾਗ ਵਿਖੇ ਇਸ ਦੀ ਆਰੰਭਤਾ ਹੋਵੇਗੀ। ਸਾਡੇ ਨਾਲ ਸਮੂਹ ਪ੍ਰਬੰਧਕ ਕਮੇਟੀ ਪ੍ਰਧਾਨ ਸਾਹਿਬ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਪ੍ਰਧਾਨ ਸਾਹਿਬ, ਅੱਜ ਤੋਂ ਜਿਹੜੀ ਆਰੰਭਤਾ ਹੋਣੀ ਆ, 9 ਸਟੇਟਾਂ ਤੋਂ ਗੁਜ਼ਰਦੇ ਹੋਏ ਅਨੰਦਪੁਰ ਸਾਹਿਬ ਤੱਕ ਪਹੁੰਚਣਾ, ਕਿਸ ਤਰੀਕੇ ਦੀ ਰੂਪਰੇਖਾ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਕਾ ਬਾਗ ਇਤਿਹਾਸਿਕ gurdwara ਤੋਂ ਇਹ ਯਾਤਰਾ ਆਰੰਭ ਹੋਣੀ ਹੈ ਤੇ ਇੱਥੋਂ ਇਹ ਯਾਤਰਾ ਅੱਜ ਰਾਜਗੀਰ ਸਾਹਿਬ ਹੁੰਦੇ ਹੋਏ ਝਾਰਖੰਡ, ਵੈਸਟ ਬੰਗਾਲ, ਉੜੀਸਾ, ਯੂਪੀ, ਉੱਤਰਾਖੰਡ, ਦਿੱਲੀ, ਹਰਿਆਣਾ ਹੁੰਦੇ ਹੋਏ 30 ਅਕਤੂਬਰ ਨੂੰ ਪੰਜਾਬ ਪਹੁੰਚ ਜਾਏਗੀ। 30 ਅਕਤੂਬਰ ਨੂੰ ਇਹ ਯਾਤਰਾ ਸਾਡੀ ਸਮਾਪਤ ਹੋ ਜਾਣੀ ਹੈ ਅਨੰਦਪੁਰ ਸਾਹਿਬ ਜਾ ਕੇ।
ਅਨੰਦਪੁਰ ਸਾਹਿਬ ਜਾ ਕੇ ਹੋਣੀ ਹੈ। ਰਸਤੇ 'ਚ ਕਿਸ ਤਰੀਕੇ ਦੇ ਇੰਤਜ਼ਾਮ ਕੀਤੇ ਗਏ, ਕਿਉਂਕਿ ਬਹੁਤ ਲੰਬਾ ਸਫ਼ਰ ਰਹਿਣ ਵਾਲਾ ਜੀ?
ਅਸੀਂ ਜੀ ਜਿਹੜੀਆਂ ਵੀ ਪ੍ਰਬੰਧਕ ਕਮੇਟੀਆਂ ਨੇ ਹਰ ਸਟੇਟ 'ਚ, ਹਰ ਸ਼ਹਿਰ ਦੇ ਵਿੱਚ, ਅਸੀਂ ਉਹਨਾਂ ਨਾਲ ਕੰਟੈਕਟ ਕਰਕੇ ਤਾਲਮੇਲ ਬਣਾ ਕੇ ਰੱਖਿਆ ਹੋਇਆ ਹੈ। ਸਾਰੀ ਸੰਗਤਾਂ ਉੱਥੇ ਯਾਤਰਾ ਨੂੰ ਰਿਸੀਵ ਕਰਨਗੀਆਂ, ਉਹਨਾਂ ਦਾ ਰਹਿਣ ਦਾ ਇੰਤਜ਼ਾਮ, ਉਹਨਾਂ ਦੇ ਲੰਗਰ ਦਾ ਇੰਤਜ਼ਾਮ ਸਾਰੇ ਪ੍ਰਬੰਧਕ ਕਰ ਰਹੇ ਨੇ ਜੀ।
ਅਨੰਦਪੁਰ ਸਾਹਿਬ ਜਾ ਕੇ ਇਹਦੀ ਸਮਾਪਤੀ ਜਿਹੜੀ ਰੱਖੀ ਗਈ ਆ ਤੇ ਅੱਜ ਜਿਹੜਾ ਆ ਇੱਥੇ ਸੀਐਮ ਪਹੁੰਚ ਰਹੇ ਨੇ, ਕੌਣ ਕੌਣ ਇੱਥੇ ਖਾਸ?
ਇੱਥੇ ਸੀਐਮ ਨਿਤੀਸ਼ ਕੁਮਾਰ ਜੀ ਆਣਗੇ ਜੀ, ਡਿਪਟੀ ਚੀਫ ਮਿਨਿਸਟਰ ਸਮਰਾਟ ਚੌਧਰੀ ਜੀ, ਵਿਜੇ ਸਿਨਹਾ ਜੀ, ਬੀਜੇਪੀ ਦੇ ਅਧਿਅਕਸ਼ ਸਮਰਾਟ ਦਲੀਪ ਜੈਸਵਾਲ ਜੀ ਤੇ ਕੇਂਦਰ ਤੋਂ ਆ ਰਹੇ ਨੇ ਆਪਣਾ ਹਰਦੀਪ ਸਿੰਘ ਜੀ ਪੁਰੀ, ਪੈਟਰੋਲੀਅਮ ਮਿਨਿਸਟਰ ਆ ਰਹੇ ਨੇ ਜੀ। ਕਾਫੀ ਮੰਤਰੀ, ਵਿਜੇ ਚੌਧਰੀ, ਅਸ਼ੋਕ ਚੌਧਰੀ ਜੀ, ਕਈ ਮਿਨਿਸਟਰ ਆ ਰਹੇ ਨੇ ਸਰ। ਸੁਨੀਲ ਚੌਧਰੀ ਜੀ ਵੀ ਆ ਰਹੇ ਨੇ।
ਤੇ ਸੰਗਤਾਂ ਨੂੰ ਕੀ ਕਹੋਗੇ?
ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਵੀ ਜਿੱਥੇ ਵੀ ਯਾਤਰਾ ਜਾਊਗੀ, ਉਹਨੂੰ ਪੂਰੀ ਜ਼ੋਰ ਨਾਲ ਅੱਛੇ ਤਰੀਕੇ ਨਾਲ ਸਵਾਗਤ ਕਰਨਾ ਹੈ ਤੇ ਸਹਿਯੋਗ ਕਰੋ ਉਸ ਨੂੰ ਤੇ ਵੱਧ ਚੜ੍ਹ ਕੇ ਸਾਰੇ ਹਿੱਸਾ ਲੈਣਾ ਉਸ ਤੇ।
ਸੋ ਬਹੁਤ ਬਹੁਤ ਧੰਨਵਾਦ ਹੈ ਜੀ। ਸੋ ਸਮੂਹ ਜਿਹੜੀ ਆ ਪ੍ਰਬੰਧਕ ਕਮੇਟੀ ਇੱਥੇ ਮੌਜੂਦ ਆ, ਜਿਨ੍ਹਾਂ ਦਾ ਕਹਿਣਾ ਕਿ ਯਾਤਰਾ ਜਿਹੜੀ ਆ ਵੱਖ-ਵੱਖ ਸਟੇਟਸ ਦੇ ਵਿੱਚੋਂ ਜਿਹੜੀ ਆ ਉਹ ਗੁਜ਼ਰਨੀ ਆ ਤੇ ਝਾਰਖੰਡ ਤੋਂ ਵੀ ਸੱਜਣ, ਜੋ ਤੁਸੀਂ ਝਾਰਖੰਡ ਤੋਂ ਆਏ ਹੋ, ਅੱਗੇ ਯਾਤਰਾ ਤੁਹਾਡੇ ਤੱਕ ਪਹੁੰਚਣੀ ਹੈ ਕਿਵੇਂ?
ਹਾਂਜੀ, ਝਾਰਖੰਡ ਜਮਸ਼ੇਦਪੁਰ ਤੋਂ ਅਸੀਂ ਆਏ ਹਾਂ। ਸਾਡੇ ਨਾਲ ਕਰੀਬ 1000 ਦੀ ਸੰਗਤ ਇੱਥੇ ਪਹੁੰਚੀ ਹੋਈ ਆ। ਬਹੁਤ ਹੀ ਉਤਸ਼ਾਹ ਹੈ, ਕਿਉਂਕਿ ਆਹ ਇਲਾਕਾ ਜਿਹੜਾ ਝਾਰਖੰਡ ਬਿਹਾਰ ਦਾ ਆ, ਇੱਥੇ ਸਿੱਖ ਕੌਮ ਦੇ ਕਾਫੀ ਕਮਤੀ ਆ, ਹਿੰਦੂ ਜ਼ਿਆਦਾ ਹਨ ਤੇ ਸਾਡੀ ਗੁਰੂ ਜੀ ਦੀ ਇਹ ਜਾਗਰਿਤ ਯਾਤਰਾ ਦੇ ਨਾਲ ਇਹ ਮੈਸੇਜ ਅਸੀਂ ਦੇਣਾ ਚਾਹੁੰਦੇ ਹੈਗੇ ਆ ਕਿ ਗੁਰੂ ਜੀ ਨੇ ਜਿਹੜੀ ਆਪਣੀ ਸ਼ਹਾਦਤ ਦਿੱਤੀ ਆ, ਇਹ ਸਾਰੇ ਕੌਮਾਂ ਦੀ ਹਿੰਦ ਦੀ ਚਾਦਰ, ਪੂਰੇ ਹਿੰਦੁਸਤਾਨ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਆ ਸਾਡੇ ਗੁਰੂ ਜੀ ਨੂੰ। ਇਹ ਮੈਸੇਜ ਜਾਵੇ ਕਿ ਇਹ ਕੁਰਬਾਨੀ ਜਿਹੜੀ ਹੋਈ ਆ, ਇਹ ਹਿੰਦੂਆਂ ਦੀ ਰੱਖਿਆ ਵਾਸਤੇ ਆ। ਅਗਰ ਗੁਰੂ ਜੀ ਨਾ ਹੁੰਦੇ ਤੇ ਸਾਡਾ ਅੱਜ ਹਿੰਦੂ ਹਿੰਦੂ ਨਾ ਹੁੰਦਾ ਜੀ।
ਬਿਲਕੁਲ, ਸੋ ਬਿਲਕੁਲ ਇਹ ਤਸਵੀਰਾਂ ਇੱਕ ਵਾਰ ਤਿਆਰੀਆਂ ਦੀਆਂ ਦਿਖਾਉਨੇ ਆ ਤੇ ਆਖਿਰਕਾਰ ਤਿਆਰੀਆਂ ਜਿਹੜੀਆਂ ਨੇ ਇਸ ਸਮੇਂ ਬਲਕਿ ਪੰਜਾਬ ਤੋਂ ਸੰਗਤਾਂ ਜਿਹੜੀਆਂ ਜੁੜੀਆਂ ਨੇ, ਇੱਕ ਵਾਰ ਉਹਨਾਂ ਨਾਲ ਵੀ ਚਰਚਾ ਕਰ ਲੈਂਦੇ ਆ। ਤੁਸੀਂ ਦੇਖ ਰਹੇ ਹੋ ਨਗਰ kirtan ਦੀ ਪੂਰੀ ਤਿਆਰੀ ਹੈ, ਕਿਵੇਂ ਦੇਖ ਰਹੇ ਹੋ? ਆਖਿਰਕਾਰ ਰਿਸੀਵ ਹੋਣਾ ਹੈ।
ਅਸੀਂ ਜੀ ਸਭ ਤੋਂ ਪਹਿਲਾਂ ਵਧਾਈ ਦਿੰਦੇ ਹਾਂ ਸਾਰੀਆਂ ਸੰਗਤਾਂ ਨੂੰ ਜਿਨ੍ਹਾਂ ਦੇ ਸਹਿਯੋਗ ਨਾਲ ਇਹ ਜਾਗ੍ਰਿਤੀ ਮਾਰਚ ਕੱਢਿਆ ਜਾ ਰਿਹਾ ਔਰ ਗੁਰੂ ਤੇਗ ਬਹਾਦਰ ਜੀ ਦਾ ਅਸਲੀ ਸੰਦੇਸ਼ ਹੈ, ਪ੍ਰਗਟ ਭਏ ਗੁਰੂ ਤੇਗ ਬਹਾਦਰ ਜੀ ਨੂੰ ਸੈਨਾਪਤੀ ਕਵੀ ਨੇ ਬੜਾ ਸੋਹਣਾ ਬਿਆਨ ਕੀਤਾ ਆ। ਪ੍ਰਗਟ ਭਏ ਗੁਰੂ ਤੇਗ ਬਹਾਦਰ ਢਹਿ ਪਈ ਸਗਲ ਸ੍ਰਿਸ਼ਟ ਪੈ ਚਾਦਰ। ਸਾਰੀ ਦੁਨੀਆ ਦੇ ਜਿਹੜੇ ਪੀੜਤ ਲੋਕ ਨੇ ਉਹਨਾਂ ਦੇ ਹੱਕਾਂ ਵਾਸਤੇ, ਧਾਰਮਿਕ ਆਜ਼ਾਦੀ ਵਾਸਤੇ, ਵਿਚਾਰਾਂ ਦੀ ਆਜ਼ਾਦੀ ਵਾਸਤੇ ਜਿਹੜੀ ਕੁਰਬਾਨੀ ਦਿੱਤੀ ਆ, ਉਹਨੂੰ ਦੁਨੀਆ ਦੇ ਉੱਤੇ ਇਸ ਤਰ੍ਹਾਂ ਜਿਹੜਾ ਪ੍ਰਚਾਰਨਾ ਔਰ ਉਹ ਮੈਨੂੰ ਲੱਗਦਾ ਸਿੱਖ ਪਹਿਚਾਣ ਵਾਸਤੇ ਔਰ ਸਿੱਖਾਂ ਦੇ ਜਿਹੜੇ ਧਰਮ ਪ੍ਰਚਾਰ ਵਾਸਤੇ ਵੱਡਾ ਸਹਾਇਤਾ ਜਿਹੜੀ ਇਹਦੇ ਨਾਲ ਹੋਏਗੀ।
ਸੋ ਬਿਲਕੁਲ ਜੀ, ਕੀ ਤੁਸੀਂ ਕੀ ਕਹੋਗੇ?
ਮੈਂ ਜੀ ਰਾਜਵਿੰਦਰ ਸਿੰਘ ਰਾਹੀ, ਪੱਤਰਕਾਰ ਵੀ ਹਾਂ, ਲੇਖਕ ਵੀ ਹਾਂ। ਮੇਰੇ ਨਾਲ ਸਾਡੀ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਦੇ ਜਨਰਲ ਸਕੱਤਰ ਡਾਕਟਰ ਖੁਸ਼ਹਾਲ ਸਿੰਘ ਜੀ ਹਨ। ਅਸੀਂ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਵੱਲੋਂ ਵਿਸ਼ੇਸ਼ ਤੌਰ ਤੇ ਸੰਗਤ ਲੈ ਕੇ ਇੱਥੇ ਪਹੁੰਚੇ ਹਾਂ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਦੁੱਤੀ ਸ਼ਹਾਦਤ ਦੇ ਮੌਕੇ ਅਸੀਂ ਸਾਰੇ ਵਿਸ਼ਵ ਨੂੰ, ਜਿੱਥੇ ਵੀ ਕਿਤੇ ਲੋਕ ਵਸਦੇ ਆ, ਉਹਨੂੰ ਸਾਰਿਆਂ ਨੂੰ ਵਧਾਈ ਦਿੰਦੇ ਹਾਂ ਵੀ ਗੁਰੂ ਤੇਗ ਬਹਾਦਰ ਸਾਹਿਬ 350 ਸਾਲ ਪਹਿਲਾਂ ਮਨੁੱਖੀ ਹੱਕਾਂ ਦੀ ਖਾਤਰ ਇੱਕ ਮਿਸਾਲ ਸੈੱਟ ਕਰ ਗਏ ਕਿ ਅਸੀਂ ਆਪਣੇ ਧਰਮ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ, ਤਾਂ ਜੇ ਕੋਈ ਦੂਸਰੇ ਧਰਮ ਦੇ ਧੱਕੇ ਨਾਲ ਕੋਈ ਖਤਮ ਕਰਦਾ ਜਾਂ ਕੋਈ ਹੋਰ ਕਰਦਾ, ਉਹਨਾਂ ਤੇ ਵੀ ਸ਼ਹਾਦਤ ਦੇਣ ਤੱਕ ਚਲੇ ਜਾਂਦੇ ਹਾਂ। ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਸੰਦੇਸ਼ ਆ, ਉਹ ਸਾਰੇ ਭਾਈਚਾਰਿਆਂ ਨੂੰ ਆਪਸੀ ਸਹਿਯੋਗ ਨਾਲ ਮਿਲ ਜੁਲ ਕੇ ਰਹਿਣ ਦਾ ਗਾ। ਜੋ ਅੱਜ ਤਖਤ ਸਾਹਿਬ ਦੇ ਪ੍ਰਬੰਧਕਾਂ ਨੇ ਇਹ ਬਹੁਤ ਉਪਰਾਲਾ ਕੀਤਾ, ਬਹੁਤ ਲੰਬੀ ਯਾਤਰਾ 45 ਦਿਨ ਦੀ 9 ਸੂਬਿਆਂ ਨੂੰ ਕਵਰ ਕਰਦੀ ਹੋਈ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੂਗੀ। ਇਹਦੇ ਨਾਲ ਪੂਰੀ ਦੁਨੀਆ ਦੇ ਵਿੱਚ ਸੰਦੇਸ਼ ਜਾਣਾ ਗੁਰੂ ਤੇਗ ਬਹਾਦਰ ਸਾਹਿਬ ਦਾ ਵੀ ਸਾਰੇ ਭਾਈਚਾਰਿਆਂ ਨੂੰ ਇੱਕ ਦੂਜੇ ਦੇ ਧਰਮ ਦਾ ਸਤਿਕਾਰ ਕਰਦਿਆਂ ਹੋਇਆਂ ਆਪਸੀ ਭਾਈਚਾਰੇ ਤੇ ਵਿਸ਼ਵਾਸ ਨਾਲ ਰਹਿਣਾ ਚਾਹੀਦਾ। ਇਹੀ ਸੰਦੇਸ਼ ਹੈ ਗੁਰੂ ਤੇਗ ਬਹਾਦਰ ਸਾਹਿਬ ਦਾ।
ਬਹੁਤ ਬਹੁਤ ਧੰਨਵਾਦ। ਸੋ ਵੀ ਤਸਵੀਰਾਂ ਜਿਹੜੀਆਂ ਇੱਕ ਪਾਸੇ ਤੁਹਾਨੂੰ ਦਿਖਾ ਰਹੇ ਹਾਂ, ਜਿਹੜੀਆਂ ਕਿ ਇੱਥੇ ਅੱਜ ਪੂਰੀ ਤਿਆਰੀ ਜਿਹੜੀ ਆ ਉਹ ਕੀਤੀ ਗਈ ਹੈ ਤੇ ਇਹ ਤਸਵੀਰਾਂ ਪਾਲਕੀ ਸਾਹਿਬ ਦੀਆਂ ਨੇ। ਸੁੰਦਰ ਪਾਲਕੀ ਸਾਹਿਬ ਜਿਹੜੀ ਹੈ ਸਜਾਈ ਗਈ ਹੈ ਕਿ ਆਖਿਰਕਾਰ ਇਸ ਪਾਲਕੀ ਸਾਹਿਬ ਨੇ ਜਿਹੜਾ ਵੱਖ-ਵੱਖ ਥਾਵਾਂ ਤੋਂ ਹੁੰਦਿਆਂ ਹੋਇਆਂ ਲੋਕਾਂ ਨੂੰ ਜਿਹੜੇ ਦਰਸ਼ਨ ਦਿਦਾਰੇ ਕਰਾਉਣੇ ਨੇ, ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਦਿਦਾਰੇ, ਉਹਨਾਂ ਸ਼ਸਤਰਾਂ ਦੇ ਵੀ। ਇੱਕ ਵਾਰ ਤਸਵੀਰਾਂ ਜਿਹੜੀਆਂ ਨੇ ਪਾਲਕੀ ਸਾਹਿਬ ਦੀਆਂ ਵੀ ਤੁਹਾਨੂੰ ਜਿਹੜੀਆਂ ਦਿਖਾ ਰਹੇ ਹਾਂ ਕਿ ਆਖਿਰਕਾਰ ਇੱਥੋਂ ਸ਼ੁਰੂਆਤ ਕੀਤੀ ਜਾਣੀ ਹੈ, ਨਗਰ kirtan ਦੀ ਸ਼ੁਰੂਆਤ ਕੀਤੀ ਜਾਣੀ ਹੈ ਜਿਹੜੀ ਇੱਥੋਂ ਇਸ ਇਤਿਹਾਸਕ ਨਗਰ kirtan ਦੀ ਜਿਹੜਾ ਅੱਜ ਇੱਥੋਂ ਤਖਤ ਸਾਹਿਬ ਤੋਂ ਕੱਢਿਆ ਜਾਣਾ ਆ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਇਸ ਸਮੇਂ ਅਸੀਂ ਸ਼ੇਅਰ ਕਰ ਰਹੇ ਹਾਂ ਇਸ ਪਾਲਕੀ ਸਾਹਿਬ ਦੀਆਂ। ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਗਸ਼ਕ, PTC news, Patna.